ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਨੇ ਜੀ? ਮੈਂ ਤੁਹਾਡਾ ਦੋਸਤ ਗੁਰਸ਼ਾਨ। ਗਰਮੀ ਚੱਲ ਰਹੀ ਆ, ਪਿੰਡ ਪਿੰਡ ਹੀ ਹੁੰਦੇ ਨੇ, ਸ਼ਹਿਰ ਸ਼ਹਿਰ ਹੀ ਹੁੰਦੇ ਨੇ। ਸਭ ਤੋਂ ਪਹਿਲਾਂ ਵਿਊ ਦੇਖੋ ਪੁਲ ਦਾ, ਤੇ ਇੱਥੋਂ ਦੀ ਲੰਘ ਰਿਹਾ ਸਾਧਨ, ਪੰਜਾਬੀ 'ਚ ਇਹਨੂੰ ਬੋਲਦੇ ਫੀਟਰ ਰੇੜਾ। ਕੋਈ ਸਮਾਨ ਲੈ ਕੇ ਜਾ ਰਿਹਾ, ਸਾਰਾ ਕੁਝ ਲੱਦਿਆ ਹੋਇਆ ਉੱਪਰ। ਤੇ ਇੱਧਰਲੇ ਪਾਸੇ ਵੀ ਦਰਖਤ ਆ। ਆਪਣਾ ਮੋਟਿਵ ਸੀਗਾ ਮੇਨ, ਜਿੱਦਾਂ ਗਰਮੀ ਤੁਸੀਂ ਦੇਖ ਰਹੇ ਹੋ ਕਿ ਸਿਖਰ ਦੁਪਹਿਰਾ ਪੂਰੀ ਗਰਮੀ ਪੈ ਰਹੀ ਆ ਤੇ ਧਰਤੀ ਤਪ ਰਹੀ ਆ ਤੇ ਠੰਡੀ ਠੰਡੀ ਹਵਾ ਚੱਲ ਰਹੀ ਆ। ਪਰ ਜਿਹੜਾ ਉਹਦਾ ਕਾਰਨ ਆ ਨਾ, ਮੈਂ ਤੁਹਾਨੂੰ ਦੱਸ ਰਿਹਾ ਹਵਾ ਦਾ ਕਾਰਨ ਕੀ ਆ, ਉਹ ਆ ਜੀ ਦਰਖਤ। ਤੇ ਆਹ ਦੇਖੋ ਬਹੁਤ ਹੀ ਪੁਰਾਣਾ ਬੋਹੜ ਤੇ ਪਿੱਪਲ, ਬੋਹੜ ਤੇ ਪਿੱਪਲ ਦਾ ਮੈਸ਼ਅਪ ਆ ਦੋਨਾਂ ਦਾ। ਬਹੁਤ ਹੀ ਪੁਰਾਣਾ ਦਰਖਤ ਆ, ਤੁਸੀਂ ਦੇਖੋ ਯਾਰ। ਇੱਕ ਮਾਂ, ਬੋਹੜ ਦੀ ਛਾਂ ਤੇ ਰੱਬ ਦਾ ਨਾਮ, ਤਿੰਨੇ ਇੱਕੋ ਜਿਹੇ। ਵਾਕਈ ਕਿਸੇ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ। ਇਹ ਦੇਖੋ ਠੰਡੀ ਠੰਡੀ ਛਾਂ ਜੀ, ਹਵਾ ਚੱਲ ਰਹੀ ਹੈ। ਇਹੋ ਜਿਹਾ ਨਜ਼ਾਰਾ ਮੇਰਾ ਖਿਆਲ AC 'ਚ ਵੀ ਨਹੀਂ ਹੈ, ਤੇ AC ਵਾਲੇ ਰੂਮ 'ਚ ਬਹਿ ਕੇ ਵੀ ਸਵਾਦ ਨਹੀਂ ਆਉਂਦਾ ਜਿੰਨਾ ਬੋਹੜ ਤੇ ਪਿੱਪਲ ਥੱਲੇ ਆ ਰਿਹਾ। ਸੋ ਦੇਖੋ ਕੈਸਾ ਆਨੰਦ ਆ ਯਾਰ। ਆਹ ਕੋਲ ਦੀ ਇਹਦੇ ਸੂਆ ਕੱਸੀ ਆਪਾਂ ਜਿਹਨੂੰ ਕਹਿ ਦਿੰਦੇ ਹਾਂ। ਇਹਦੇ ਵਿੱਚ ਪਾਣੀ ਹੈ ਨਹੀਂ, ਜੇ ਪਾਣੀ ਹੁੰਦਾ ਥੋੜ੍ਹਾ ਜਿਹਾ ਹੋਰ ਨਜ਼ਾਰਾ ਆਉਂਦਾ। ਤੇ ਸਫਾਈ ਚੱਲ ਰਹੀ ਇਹਦੀ, ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਯਾਰ ਕਿੱਡਾ ਵੱਡਾ ਬਰੋਟਾ ਪੂਰਾ ਪਲਿਆ ਹੋਇਆ। ਬਹੁਤ ਸਾਰੇ ਦਰਖਤ ਅੱਜ ਕੱਲ੍ਹ ਵੱਢੇ ਜਾ ਰਹੇ ਆ, ਤਾਂ ਆਪਣੀ ਅਪੀਲ ਹੁੰਦੀ ਹੈ ਕਿ ਹਮੇਸ਼ਾ ਜਿੰਨੇ ਵੱਧ ਤੋਂ ਵੱਧ ਆਪਾਂ ਪੰਜਾਬ 'ਚ ਲਾ ਸਕਦੇ ਹਾਂ ਦਰਖਤ, ਓਨੇ ਤਾਪਮਾਨ ਘਟੂਗਾ। ਸੋ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਪਲੀਜ਼ ਵੱਧ ਤੋਂ ਵੱਧ ਜਿਹੜੇ ਦਰਖਤ ਲਾਇਆ ਕਰੋ, ਜਿਹੜੇ ਹੁੰਦੇ ਉਹ ਨਾ ਪੱਟਿਆ ਕਰੋ। ਸੋ ਆਹ ਬਹੁਤ ਹੀ ਸੋਹਣਾ ਪਿੰਡ ਵਾਲਿਆਂ ਨੇ ਜਿਹੜਾ ਬੋਹੜ ਤੇ ਪਿੱਪਲ ਤੁਸੀਂ ਦੇਖ ਸਕਦੇ ਹੋ ਪਾਲਿਆ ਹੋਇਆ ਯਾਰ। ਮੈਂ ਅਕਸਰ ਹੀ ਵੀਡੀਓ ਬਣਾਉਂਦਾ ਹੁੰਦਾ ਜਦੋਂ ਕੋਈ ਮੈਨੂੰ ਦਰਖਤ ਇਸ ਤਰ੍ਹਾਂ ਦਾ ਮਿਲਦਾ ਜਾਂ ਕੋਈ ਲੋਕੇਸ਼ਨ ਇਸ ਤਰ੍ਹਾਂ ਦੀ ਮਿਲਦੀ ਆ। ਕਿੰਨੇ ਹੀ ਦੇਖੋ ਇੱਥੇ ਪੰਛੀ, ਪੰਛੀਆਂ ਦੀਆਂ ਆਵਾਜ਼ਾਂ ਵੀ ਆ ਰਹੀਆਂ, ਤੁਸੀਂ ਸੁਣ ਸਕਦੇ ਹੋ। ਗਿਟਾਰ ਹੋ ਗਏ, ਤੋਤੇ ਹੋ ਗਏ, ਚਿੜੀਆਂ ਹੋ ਗਈਆਂ, ਆਹ ਸੁਣ ਰਹੇ ਹੋ, ਉਹ ਸਾਰੇ ਉੱਥੇ ਰਹਿੰਦੇ ਆ। ਤੇ ਕਈ ਲੋਕ ਆਪਾਂ ਦੇਖਦੇ ਹਾਂ ਅੱਗ ਲਾਉਣ ਲੱਗੇ ਪਰਵਾਹ ਨਹੀਂ ਕਰਦੇ। ਆਪਾਂ ਇਸ ਟਾਈਮ ਵੀ ਦੇਖਿਆ ਕਿ ਕਿੰਨੇ ਦਰਖਤ ਜਿਹੜੇ ਖੜ੍ਹੇ ਖੜ੍ਹੇ ਸਾੜਤੇ। ਇੱਧਰ ਦੇਖੋ ਸਾਰੇ ਪਾਸੇ ਇੱਧਰ ਦਰਖਤ ਲਾਏ ਹੋਏ ਨਾਲ ਨਾਲ। ਉੱਧਰ ਤੱਕ ਬਹੁਤ ਸੋਹਣਾ ਕੰਮ ਕੀਤਾ। ਇਹ ਆ ਡਿਸਟ੍ਰਿਕਟ ਮਾਨਸਾ, ਪਿੰਡ ਹੀਰੇ ਵਾਲਾ, ਖਾਰਾ ਬਰਨਾਲਾ ਉਹਦੇ ਕੋਲ ਆ ਜਮਾਂ। ਤੇ ਬਹੁਤ ਸੋਹਣਾ ਕੰਮ ਕੀਤਾ ਵਾ। ਮੇਰੀ ਪਿੰਡ ਵਾਲਿਆਂ ਨੂੰ ਇਹੀ ਬੇਨਤੀ ਕਿ ਇਸੇ ਤਰ੍ਹਾਂ ਹੀ ਪਲੀਜ਼ ਜਿਹੜਾ ਬੋਹੜ ਆ ਪਿੱਪਲ ਨੂੰ ਬਚਾ ਕੇ ਰੱਖਿਓ ਜੀ।
ਬਹੁਤ ਵਧੀਆ ਕੰਮ ਕੀਤਾ ਵੀਰਾਂ ਨੇ ਯਾਰ। ਤਾਂ ਇਹੋ ਜਿਹੇ ਕੰਮ ਦੀ ਸ਼ਾਬਾਸ਼ ਬਣਦੀ ਆ ਕਿ ਜਿਨ੍ਹਾਂ ਨੇ ਅੱਜ ਤੱਕ ਇਸ ਵਿਰਾਸਤ ਨੂੰ, ਇਹਨਾਂ ਪੇੜਾਂ ਨੂੰ ਬਚਾ ਕੇ ਰੱਖਿਆ ਵਾ। ਹਰੇਕ ਪਿੰਡ ਮੈਂ ਬੇਨਤੀ ਕਰਦਾ ਕਿ ਜੇ ਕੋਈ ਪੁਰਾਣਾ ਬੋਹੜ ਆ, ਪਿੱਪਲ ਆ, ਜਾਂ ਕੋਈ ਵਣ ਆ, ਜਾਂ ਕੋਈ ਪੁਰਾਣੀ ਟਾਹਲੀ ਆ, ਡੇਕ ਆ, ਉਹਨੂੰ ਉਸੇ ਤਰ੍ਹਾਂ ਰਹਿਣ ਦਿਆ ਕਰੋ ਯਾਰ। ਜੇਕਰ ਆਪਾਂ ਗਰਮੀ ਤੋਂ ਬਚਣਾ ਨਹੀਂ, ਆਉਣ ਵਾਲੇ ਦਿਨਾਂ ਤੱਕ ਜਿਹੜਾ ਤਾਪਮਾਨ ਉਹ ਪਚਵੰਜਾ ਡਿਗਰੀ ਹੋਣ ਵਾਲਾ, ਤੁਹਾਨੂੰ ਸਾਰਿਆਂ ਨੂੰ ਪਤਾ। ਤਾਂ ਜੇ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ, thank you. ਇੱਕ ਵਾਰੀ ਬੋਹੜ ਦੇਖ ਲਓ ਯਾਰ ਤੁਸੀਂ, ਆਹ ਕਿੱਡੇ ਕਿੱਡੇ ਟਾਹਣੇ ਇਹਦੇ, ਦੇਖੋ ਇੱਧਰ। Thank you.